ਜਾਣਦੇ ਹੋ, ਜਦੋਂ ਆਪਾਂ ਦੌੜਨ ਲੱਗੀਏ ਨਾ, ਸਾਰਾ ਸਰੀਰ ਦਾ ਖੂਨ ਦਾ ਦੌਰਾ ਚੱਲ ਜਾਂਦਾ ਲੱਤਾਂ ਵੱਲ, ਇਵੇਂ ਹੀ ਆ ਨਾ? ਤੇ ਜਦੋਂ ਸਾਧ ਸੰਗਤ ਜੀ ਆਪਾਂ ਭੋਜਨ ਛਕ ਲੈਨੇ ਰੱਜ ਕੇ, ਤੇ ਉਹ
ਇੱਕ ਮੇਰੀ ਗੁੜੀਆ ਔਖੀ ਸੀ, ਪਿਛਲੇ ਤੋਂ ਪਿਛਲੇ ਐਤਵਾਰ ਮੈਂ ਇਹੀ ਮੰਗ ਮੰਗੀ, ਜਾਂਦੀ ਨੂੰ ਉਹ ਠੀਕ ਹੋ ਗਿਆ ਸਾਰਾ ਕੁਛ।
ਕੀ ਹੋਇਆ ਕੀ ਸੀ?
ਬਸ ਪ੍ਰਾਹੁਣਾ ਤੰਗ ਕਰਦਾ ਸੀ। ਹਾਂ, ਠੀਕ ਹੋ ਗਿਆ ਉਦੋਂ ਨੇ ਜਾਂਦੀ ਨੂੰ।
ਤੇ ਠੀਕ ਹੋ ਗਿਆ ਸਭ ਕੁਝ?
ਜਾਣ ਸਾਰ ਮੈਂ ਘਰੇ 8:30 ਵਜੇ ਪਹੁੰਚੀ ਤੇ ਮੈਂ ਫੋਨ ਲਾਇਆ ਤੇ ਹੱਸਿਆ ਹੱਸਿਆ ਬਹੁਤ ਜ਼ਿਆਦੇ, ਜਮਾਂ ਠੀਕ ਆ ਉਦਣ ਦਾ ਬਾਬਾ।
ਕੋਈ ਅਰਦਾਸ ਖਾਲੀ ਨਹੀਂ ਜਾਂਦੀ ਕਹਿੰਦੇ।
ਹਾਂਜੀ, ਨਹੀਂ ਜਾਂਦੀ, ਕੋਈ ਨਹੀਂ ਜਾਂਦੀ। ਹਰ ਵਾਰੀ ਮੈਂ ਬਸ ਇਹੀ ਤਮੰਨਾ ਰੱਖਦੀ ਹਾਂ, ਬੱਚਿਆਂ ਨਾਲ ਆਪਦੇ ਕਰਮਾਂ ਨਾਲ ਜੋੜ ਕੇ ਰੱਖਣ, ਕਦਮਾਂ ਨਾਲ, ਤੇ ਚੜ੍ਹਦੀ ਕਲਾ ਕਰਨ ਬਸ।
ਨਹੀਂ, ਬਿਲਕੁਲ ਧੁੱਪ ਨਹੀਂ ਛਾਂ, ਅੱਜ ਤਾਂ ਮੌਸਮ ਸੋਹਣਾ ਆ।
ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਬਾਬਾ ਜੀ ਨੇ ਸਭ ਦੀਆਂ ਝੋਲੀਆਂ ਭਰੀਆਂ, ਅਸੀਂ ਇਸੀ ਆਸ ਤੇ ਆਏ ਹਾਂ, ਸਾਡੀ ਵੀ ਝੋਲੀ ਭਰੇ ਬਾਬਾ।
ਕਿੰਨੀ ਖੁਸ਼ੀ ਮਿਲ ਰਹੀ ਹੈ ਅੱਜ ਸੰਗਤ 'ਚ ਬੈਠ ਕਿ ਨਜ਼ਾਰਾ ਮਿਲ ਸਕਦਾ ਐਵੇਂ ਦਾ ਕਿਤੇ?
ਬਹੁਤ ਖੁਸ਼ੀ। ਹਾਂਜੀ, ਮਿਲੂਗੇ।
ਕਿਵੇਂ ਦਾ ਦੇਖ ਰਹੇ ਹੋ ਇੱਥੇ ਇੰਨੀ ਸੰਗਤ ਦਾ ਇਕੱਠ?
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੰਗਤ ਨੂੰ ਦੇਖ ਕੇ।
ਬਾਬਾ ਜੀ ਸਾਰਿਆਂ ਦੀ ਝੋਲੀਆਂ ਭਰਦੇ ਤੇ ਸਾਡੀ ਵੀ ਭਰੂਗੇ। ਇਹਨਾਂ ਦੀ ਮਹਿਮਾ ਬਹੁਤ ਅਪਰੰਪਾਰ ਆ ਤੇ ਸਭ ਤੇ ਕਿਰਪਾ ਕਰਦੇ, ਸਾਡੇ ਤੇ ਵੀ ਕਰੂ। ਇੰਨੀ ਸੰਗਤ ਆਉਂਦੀ ਆ, ਉਹ ਭਰ ਕੇ ਝੋਲੀਆਂ ਲੈ ਕੇ ਜਾਂਦੀ ਤਾਂ ਸਾਡੀਆਂ ਵੀ ਭਰੂਗੇ।
ਅੱਜ ਇੰਨਾ ਸੰਗਤ ਦਾ ਵੱਡਾ ਇਕੱਠ ਦੇਖ ਰਹੇ ਹੋ, ਕਿਵੇਂ ਦਾ ਲੱਗ ਰਿਹਾ? ਆਏ ਵੀ ਪਹਿਲੀ ਵਾਰੀ ਹੋ ਤੁਸੀਂ, ਸੜਕ ਤੇ ਵੀ ਬੈਠੇ ਹੋ।
ਪਹਿਲੀ ਵਾਰ, ਹਾਂਜੀ, ਪਹਿਲੀ ਵਾਰ ਸੰਗਤ ਚ।
ਅੱਜ ਸੜਕ ਤੇ ਬੈਠੇ ਹੋ, ਪਾਠ ਕਰ ਰਹੇ ਹੋ ਤੁਸੀਂ, ਸੰਗਤ 'ਚ ਬੈਠ ਕੇ ਕੋਈ ਗਰਮੀ ਜਾਂ ਕੁਝ ਹੋਰ ਕੁਝ ਲੱਗ ਨਹੀਂ ਰਿਹਾ ਜੀ ਐਵੇਂ ਦਾ?
ਹਾਂਜੀ ਹਾਂਜੀ, ਸਾਨੂੰ ਬਹੁਤ ਵਧੀਆ ਨਜ਼ਾਰਾ ਆ ਰਿਹਾ,
ਅੱਜ ਕਿਸ ਤਰ੍ਹਾਂ ਦੇਖ ਰਹੇ ਹੋ ਇੱਥੋਂ ਦਾ ਨਜ਼ਾਰਾ ਜੀ?
ਬਹੁਤ ਵਧੀਆ ਨਜ਼ਾਰਾ, ਉਹਦੇ ਰੰਗਾਂ ਦੇ ਵਿੱਚ ਰੰਗੇ ਹੋਏ ਆ।
ਕਹਿੰਦੇ ਬਾਬਾ ਦੀਪ ਸਿੰਘ ਦੇ ਜਿਹੜਾ ਦਰ ਤੇ ਆ ਜਾਂਦਾ, ਕੋਈ ਝੋਲੀ ਖਾਲੀ ਨਹੀਂ ਜਾਂਦੀ।
ਕੋਈ ਖਾਲੀ ਨਹੀਂ ਗਿਆ, ਨਾ ਗਿਆ ਤੇ ਨਾ ਕੋਈ ਜਾਊਗਾ।
ਵਿਸ਼ਵਾਸ ਹੈ ਜੀ।
ਵਿਸ਼ਵਾਸ ਪੂਰਾ।
ਆਈਏ ਤਾਂ ਬਹੁਤ ਵਧੀਆ ਲੱਗਦਾ ਹੈ, ਘਰ ਬੈਠ ਕੇ ਤਾਂ ਆਰਾਮ ਨਹੀਂ ਮਿਲਦਾ, ਗੁਰੂ ਘਰ ਆਵਾਂਗੇ ਤਾਂ ਸ਼ਾਂਤੀ ਮਿਲਦੀ ਹੈ।
ਹਰ ਐਤਵਾਰ ਆਉਂਦੇ ਹੋ?
ਹਾਂਜੀ।
ਐਤਵਾਰ ਦੀ ਕਿੰਨੀ ਕੁ ਉਡੀਕ ਰਹਿੰਦੀ ਹੈ?
ਗੁਰੂ ਘਰ ਆਉਣ ਦੀ ਤਾਂ ਸਾਰਿਆਂ ਨੂੰ ਉਡੀਕ ਹੀ ਹੁੰਦੀ ਹੈ, ਪਰ ਬਹੁਤ ਖੁਸ਼ੀ ਮਿਲਦੀ ਹੈ ਇੱਥੇ ਆਣ ਕੇ, ਇੱਕ ਸ਼ਾਂਤੀ ਮਿਲਦੀ ਹੈ। ਘਰ ਬੈਠ ਕੇ ਸਕੂਨ ਨਹੀਂ ਹੁੰਦਾ, ਇੱਥੇ ਆਣ ਕੇ ਸਕੂਨ ਮਿਲਦਾ ਹੈ।
ਤੁਸੀਂ ਬਾਬਾ ਦੀਪ ਸਿੰਘ ਨਾਲ ਕਿਵੇਂ ਜੁੜੇ?
ਪਰਮਾਤਮਾ ਜੋੜਨ ਨਾਲ।
ਪਹਿਲਾਂ ਜ਼ਿੰਦਗੀ 'ਚ ਕੀ ਸੀ ਤੇ ਅੱਜ ਬਾਬਾ ਦੀਪ ਸਿੰਘ ਦੇ ਆ ਰਹੇ ਹੋ, ਹੁਣ ਜ਼ਿੰਦਗੀ 'ਚ ਕਿੰਨਾ ਕੁ ਬਦਲਾਅ ਹੈ?
ਪਹਿਲਾਂ ਤਾਂ ਇੱਥੇ ਆਣ ਕੇ ਤਾਂ ਬਹੁਤ ਖੁਸ਼ੀ ਮਿਲੀ ਆ, ਉੱਦਾਂ ਤਾਂ ਕੁਛ ਨਹੀਂ ਸੀਗਾ, ਮਤਲਬ ਜਿੱਦਾਂ ਬਦਲਾਵ ਦੁੱਖ ਵਗੈਰਾ ਹੀ, ਹਰ ਦਿਨ ਮਾੜਾ ਲੰਘਦਾ ਸੀ, ਪਰ ਹੁਣ ਬਹੁਤ ਵਧੀਆ ਲੰਘਦਾ ਹੈ।
ਬਦਲਾਅ ਕਿਵੇਂ ਦਾ ਥੋੜਾ ਦੱਸੋਗੇ? ਸੰਗਤਾਂ ਦੇਖ ਰਹੀਆਂ ਨੇ ਤੁਹਾਨੂੰ।
ਹਾਂਜੀ।
ਸੰਗਤਾਂ ਦੇ ਥੋੜਾ ਦੱਸ ਦੋਗੇ ਜੀ ਕੀ ਹੋਇਆ ਸੀ ਬਦਲਾਅ?
ਪਹਿਲਾਂ ਇੱਦਾਂ ਹੀ ਘਰਾਂ 'ਚ ਕਈ ਪ੍ਰੋਬਲਮ ਹੁੰਦੀਆਂ ਨੇ, ਪਰ ਅੱਜ ਥੋੜ੍ਹਾ ਵਧੀਆ ਲੱਗਦਾ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ ਤੇ ਬਸ।
ਜੇ ਜੋ ਅਰਦਾਸ ਬੇਨਤੀ ਕੀਤੀ ਸਾਰੀਆਂ ਸਹੀ ਹੋ ਗਈਆਂ।
ਹਾਂਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸੰਗਤਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਹਾਂ, ਵਿਸ਼ਵਾਸ ਰੱਖ ਕੇ ਇਸ ਦਰ 'ਤੇ ਆਓ, ਸਭ ਕੁਛ ਮਿਲਦਾ ਹੈ।
ਕੋਈ ਝੋਲੀ ਖਾਲੀ ਨਹੀਂ ਜਾਂਦੀ ਕਹਿੰਦੇ।
ਕੋਈ ਝੋਲੀ ਖਾਲੀ ਨਹੀਂ ਜਾਂਦੀ, ਸਾਰਿਆਂ ਦੀ ਝੋਲੀਆਂ ਭਰਦਾ ਹੈ। ਜਿਹੜੀ ਆਪਾਂ ਚੀਜ਼ ਮੰਗਦੇ ਆ ਉਹ ਵੀ ਸਾਨੂੰ ਮਿਲਦੀ ਹੈ।
ਬਹੁਤ ਕੁਝ ਮਿਲਿਆ ਜੀ। ਮੇਲਾ ਤਾਂ ਮਿਲ ਤਾਂ ਪਹਿਲਾਂ ਹੀ ਗਿਆ ਬਹੁਤ ਕੁਝ, ਪਰ ਆਣਾ ਸ਼ੁਰੂ ਹੁਣ ਕੀਤਾ ਹੈ।
ਪਹਿਲਾਂ ਕੀ ਜ਼ਿੰਦਗੀ 'ਚ ਬਦਲਾਅ ਸੀ ਤੇ ਅੱਜ ਕੀ ਬਦਲਾਅ ਹੈ?
ਪਹਿਲਾਂ ਬਿਮਾਰ ਰਹਿੰਦੇ ਸੀਗੇ, ਹੁਣ ਠੀਕ ਹੈ। ਬੱਚਾ ਬਾਹਰ ਗਿਆ, ਉਹ ਮਨੋਕਾਮਨਾ ਪੂਰੀ ਹੋ ਗਈ। PR ਹੋ ਗਿਆ, ਉਹ ਮਨੋਕਾਮਨਾ ਪੂਰੀ ਹੋ ਗਈ।
ਸੰਗਤ 'ਚ ਬੈਠੇ ਹੋ, ਸੜਕਾਂ ਤੇ ਤੁਸੀਂ ਬੈਠੇ ਪਾਠ ਕਰ ਰਹੇ ਹੋ, ਕਿਵੇਂ ਦਾ ਲੱਗ ਰਿਹਾ ਅੱਜ?
ਬਹੁਤ ਅੱਛਾ ਲੱਗ ਰਿਹਾ, ਬਹੁਤ ਸੁੰਦਰ ਲੱਗ ਰਿਹਾ। ਸਾਰੀ ਸੰਗਤ ਨੂੰ ਬੇਨਤੀ ਹੈ, ਜ਼ਰੂਰ ਆਇਆ ਕਰੋ, ਬਾਣੀ ਪੜ੍ਹਿਆ ਕਰੋ, ਸੁਣਿਆ ਕਰੋ।
ਕਹਿੰਦੇ ਬਾਬਾ ਦੀਪ ਸਿੰਘ ਕਿਸੇ ਦੀ ਝੋਲੀ ਖਾਲੀ ਨਹੀਂ ਛੱਡਦੇ।
ਸਭ ਦੀਆਂ ਭਰਦੇ ਆ, ਮਨੋਕਾਮਨਾ ਲੈ ਕੇ ਸਭ ਦੀ ਮਨੋਕਾਮਨਾ ਪੂਰੀ ਕਰਦੇ ਆ।
ਤੁਹਾਨੂੰ ਇੱਥੇ ਆ ਕੇ ਕਿੰਨੀ ਖੁਸ਼ੀ ਮਿਲਦੀ ਹੈ?
ਬਹੁਤ ਖੁਸ਼ੀ ਮਿਲੀ, ਅਸੀਂ ਗਿਣਾ ਨਹੀਂ ਸਕਦੇ ਕਿੰਨੀ ਖੁਸ਼ੀ ਮਿਲੀ ਹੈ, ਬਿਆਨ ਹੀ ਨਹੀਂ ਕਰ ਸਕਦੇ, ਇੰਨੀ ਕਿਰਪਾ ਬਾਬਾ ਜੀ ਦੀ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਸੰਗਤਾਂ ਨੂੰ ਇਹ ਕਹਿੰਦੇ ਹਾਂ ਵੀ ਆਓ ਇੱਥੇ ਚੁਪਹਿਰਾ ਸਾਹਿਬ ਪੜ੍ਹੋ, ਬਾਣੀ ਪੜ੍ਹੋ, ਬਾਬਾ ਬਾਣੀ ਨਾਲ ਜੁੜੋ।
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਨੂੜ ਤੋਂ ਆਏ ਹਾਂ, ਡਿਸਟ੍ਰਿਕਟ ਮੋਹਾਲੀ। ਮੈਂ ਪਹਿਲੀ ਵਾਰੀ ਚੁਪਹਿਰਾ ਸਾਹਿਬ ਲਗਾਉਣ ਆਈ ਹਾਂ। ਮੈਂ ਸੁਣਿਆ ਸੀ ਕਿ ਇੱਥੇ ਪਰਮਾਤਮਾ ਸਭ ਦੀ ਝੋਲੀਆਂ ਭਰਦਾ ਬਾਬਾ ਦੀਪ ਸਿੰਘ ਜੀ, ਪਰ ਮੇਰੀ ਵੀ ਪਹਿਲਾਂ ਹੀ ਪਰਮਾਤਮਾ ਨੇ ਸੁਣ ਲਈ ਤੇ ਮੈਂ ਵੀ ਇੱਥੇ ਪਹੁੰਚੀ ਹਾਂ। ਕਿਰਪਾ ਕਰੇ ਬਾਬਾ ਦੀਪ ਸਿੰਘ ਜੀ, ਸਾਡੇ ਤੋਂ ਹਰ ਐਤਵਾਰ ਇੱਦਾਂ ਹੀ ਆਪਣੀ ਸੇਵਾ ਲਵੇ। ਤੇ ਬਹੁਤ ਵਧੀਆ ਲੱਗਾ ਕਿ ਸਾਰੀ ਸੰਗਤ ਇੱਥੇ ਸੜਕਾਂ ਤੇ ਬਹਿ ਕੇ ਵੀ ਨਾਮ ਜਪ ਰਹੀ ਹੈ। ਵਾਹਿਗੁਰੂ ਕਿਰਪਾ ਕਰੇ, ਸਾਰੀ ਸੰਸਾਰ ਨੂੰ ਇੱਦਾਂ ਹੀ ਆਪਣੇ ਨਾਮ ਨਾਲ ਜੋੜ ਕੇ ਰੱਖੇ ਤੇ ਸਭ ਦੀ ਝੋਲੀਆਂ ਭਰਦਾ ਰਵੇ। ਵਾਹਿਗੁਰੂ ਸੱਚੇ ਪਾਤਸ਼ਾਹ ਕਲਯੁਗ ਦੇ ਵਿੱਚ ਆਪਣੇ ਨਾਮ ਦਾ ਪਹਿਰਾ ਬਣਾਈ ਰੱਖੇ।
ਇੰਨੀ ਸੰਗਤ 'ਚ ਬੈਠ ਕੇ ਪਾਠ ਕਰ ਰਹੇ ਹੋ, ਅੱਜ ਬੈਠੇ ਹੋ ਸੜਕਾਂ ਤੇ ਬੈਠੇ ਹੋ, ਕਿਵੇਂ ਦਾ ਮਹਿਸੂਸ ਹੋ ਰਿਹਾ ਜੀ?
ਬਹੁਤ ਵਧੀਆ, ਅੰਦਰ ਬੈਰਾਗ ਵੀ ਆਉਂਦਾ ਹੈ ਕਿ ਇੰਨੀ ਸੰਗਤ ਕਿਵੇਂ ਇੱਥੇ ਇੰਨੀ ਸ਼ਰਧਾ ਭਰੀ ਨਾਲ ਇੱਥੇ ਆ ਕੇ ਨਾਮ ਦੀ ਦਾਤ ਪਰਮਾਤਮਾ ਨੇ ਜੇ ਬਖਸ਼ੀ ਹੈ ਤਾਂ ਹੀ ਉਹ ਇੱਥੇ ਇੰਨੀ ਸੰਗਤ ਵਿੱਚ ਆ ਕੇ ਨਾਮ ਜਪਦੇ ਹਨ ਤੇ ਉਹ ਸਭ ਦੀ ਝੋਲੀਆਂ ਭਰਦਾ ਹੈ। ਪਰਮਾਤਮਾ ਸਭ ਦੀਆਂ ਹੀ ਭਰਦਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕਹਿੰਦੇ ਹਾਂ ਕਿ ਸਾਰੀ ਸੰਗਤਾਂ ਇੱਥੇ ਆਉਣ ਤੇ ਉਸ ਬਾਣੀ ਨਾਲ ਤੇ ਬਾਣੇ ਨਾਲ ਜੁੜਨ, ਅੰਮ੍ਰਿਤ ਵੇਲੇ ਨਾਲ ਜੁੜਨ, ਉਸ ਦਾ ਨਾਮ ਦੇ ਨਾਲ ਜੁੜਨ।